D N A ਦੇ ਖੋਜਕਰਤਾ ਤੇ ਨੋਬਲ ਪੁਰਸਕਾਰ ਜੇਤੂ ਜੇਮਸ ਵਾਟਸਨ ਦਾ ਸਤਾਨਵੇਂ ਸਾਲ ਦੀ ਉਮਰ ਦੇ ਵਿੱਚ ਦੇਹਾਂਤ ਹੋ ਗਿਆ ਹੈ। ਉੱਨੀ ਸੌ ਤਰਵੰਜਾ ਦੇ ਵਿੱਚ ਵਾਟਸਨ ਨੇ D N A the twisted ladder ਬਣਤਰ ਦੀ ਖੋਜ ਕੀਤੀ ਸੀ। ਇਸ ਖੋਜ ਨੇ ਦਵਾਈ, ਅਪਰਾਧ ਜਾਂਚ, ਵੰਸ਼ਾਵਲੀ ਅਤੇ ਨੈਤਿਕਤਾ ਦੇ ਖੇਤਰਾਂ ਦੇ ਵਿੱਚ ਕ੍ਰਾਂਤੀ ਲਿਆ ਦਿੱਤੀ ਸੀ। ਇਸ ਦੇ ਨਾਲ ਨਾਲ ਤੁਹਾਨੂੰ ਦੱਸ ਦਈਏ ਕਿ ਉੱਨੀ ਸੌ ਤਰਵੰਜਾ ਦੇ ਵਿੱਚ ਜੇਮਸ ਵਾਟਸਨ ਨੇ ਬ੍ਰਿਟਿਸ਼ ਵਿਗਿਆਨੀ ਫਰਾਂਸਿਸ ਕ੍ਰਿਕ ਦੇ ਨਾਲ ਮਿਲ ਕੇ D N A the double helix ਬਣਤਰ ਦੀ ਪਹਿਚਾਣ ਕੀਤੀ ਸੀ, ਜੋ ਕਿ ਵੀਹਵੀਂ ਸਦੀ ਦੀ ਸਭ ਤੋਂ ਵੱਡੀ ਵਿਗਿਆਨਿਕ ਖੋਜ ਦੇ ਵਿੱਚੋਂ ਇੱਕ ਸੀ। ਇਹ ਇਤਿਹਾਸਕ ਖੋਜ ਵਿਗਿਆਨ ਦੇ ਵਿੱਚ ਸਭ ਤੋਂ ਵੱਡੀਆਂ ਪ੍ਰਾਪਤੀਆਂ ਦੇ ਵਿੱਚੋਂ ਇੱਕ ਮੰਨੀ ਜਾਂਦੀ ਸੀ। ਹਾਲਾਂਕਿ ਇਸ ਦੇ ਜ਼ਰੀਏ ਨਸਲ ਅਤੇ ਲਿੰਗ ਦੇ ਬਾਰੇ ਉਹਨਾਂ ਦੇ ਵਿਵਾਦਪੂਰਨ ਬਿਆਨਾਂ ਨੇ ਉਹਨਾਂ ਨੂੰ ਕਾਫੀ ਨੁਕਸਾਨ ਵੀ ਪਹੁੰਚਾਇਆ ਸੀ, ਜਿਸ ਕਾਰਨ ਵਿਗਿਆਨਕ ਭਾਈਚਾਰੇ ਨੇ ਉਹਨਾਂ ਤੋਂ ਕਾਫੀ ਦੂਰੀ ਬਣਾ ਲਈ ਸੀ। ਇਸ ਦੇ ਨਾਲ ਨਾਲ ਤੁਹਾਨੂੰ ਦੱਸ ਦਈਏ ਕਿ ਕਿਸ ਤਰੀਕੇ ਦੇ ਨਾਲ ਉੱਨੀ ਸੌ ਬਾਹਠ ਦੇ ਵਿੱਚ ਉਹਨਾਂ ਨੂੰ ਨੋਬਲ ਪੁਰਸਕਾਰ ਮਿਲਿਆ ਸੀ। ਜਦੋਂ ਅਸੀਂ ਗੱਲ ਜੇਮਸ ਵਾਟਸਨ ਦੀ ਕਰਦੇ ਹਾਂ, ਜੇਮਸ ਵਾਟਸਨ ਨੂੰ ਉੱਨੀ ਸੌ ਬਾਹਠ ਦੇ ਵਿੱਚ ਫਰਾਂਸਿਸ ਕ੍ਰਿਕ ਅਤੇ ਮੌਰਿਸ ਵਿਲਕਿੰਸ ਦੇ ਨਾਲ ਇਹ ਖੋਜ ਕਰਨ ਦੇ ਲਈ ਨੋਬਲ ਪੁਰਸਕਾਰ ਮਿਲਿਆ ਸੀ। ਡੀਆਕਸੀਰੀਬੋਨਿਊਕਲਿਕ ਐਸਿਡ ਜਾਂ D N A ਇੱਕ ਡਬਲ ਹੈਲਿਕਸ ਹੈ, ਜਿਸ ਵਿੱਚ ਕਿ ਦੋ ਤਾਰਾਂ ਹੁੰਦੀਆਂ ਨੇ ਜੋ ਇੱਕ ਦੂਜੇ ਦੇ ਦੁਆਲੇ ਇੱਕ ਲੰਬੀ ਹੌਲੀ-ਹੌਲੀ ਮਰੋੜਦੀ ਪੌੜੀ ਵਰਗੀ ਬਣਤਰ ਬਣਾਉਣ ਲਈ ਜੁੜੀਆਂ ਹੋਈਆਂ ਨੇ। ਇਹ ਖੋਜ ਇੱਕ ਵੱਡੀ ਵਿਗਿਆਨਕ ਸਫਲਤਾ ਸੀ। ਇਸ ਨੇ ਤੁਰੰਤ ਖੁਲਾਸਾ ਕੀਤਾ ਕਿ ਜੈਨੇਟਿਕ ਜਾਣਕਾਰੀ ਕਿਵੇਂ ਸਟੋਰ ਕੀਤੀ ਜਾ ਸਕਦੀ ਹੈ ਤੇ ਆਪਣੇ ਸੈੱਲ ਕਿਵੇਂ ਵੰਡਣ ਤੇ ਆਪਣੇ D N A ਦੀ ਨਕਲ ਕਰਦੇ ਨੇ। ਸ਼ਿਕਾਗੋ ਦੇ ਵਿੱਚ ਜਨਮੇ ਜੇਮਸ ਵਾਟਸਨ ਦੁਆਰਾ ਇਹ ਖਾਸ ਪ੍ਰਾਪਤੀ ਕੀਤੀ ਗਈ ਜਦੋਂ ਉਹ ਕੇਵਲ ਚੌਵੀ ਸਾਲ ਦੇ ਸੀ। ਇਸ ਦੇ ਜ਼ਰੀਏ ਉਸ ਨੂੰ ਦਹਾਕਿਆਂ ਤੱਕ ਵਿਗਿਆਨਕ ਸੰਸਾਰ ਦੇ ਵਿੱਚ ਇੱਕ ਸਤਿਕਾਰਯੋਗ ਸ਼ਖਸੀਅਤ ਬਣਾ ਦਿੱਤਾ। ਹਾਲਾਂਕਿ ਉਸ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਖੀਰ ਦੇ ਵਿੱਚ ਵਿਵਾਦਪੂਰਨ ਟਿੱਪਣੀਆਂ ਦੇ ਲਈ ਆਲੋਚਨਾ ਦਾ ਸਾਹਮਣਾ ਵੀ ਕਰਨਾ ਪਿਆ। ਉਸ ਦੀਆਂ ਇਤਰਾਜ਼ਯੋਗ ਟਿੱਪਣੀਆਂ ਦੇ ਕਾਰਨ ਹੀ ਇਹ ਸੁਝਾਅ ਸੀ ਕਿ ਕਾਲੇ ਲੋਕ ਗੋਰੇ ਲੋਕਾਂ ਦੇ ਨਾਲੋਂ ਘੱਟ ਬੁੱਧੀਮਾਨ ਹੁੰਦੇ ਨੇ। ਵਾਟਸਨ ਨੇ ਇੱਕ ਵਾਰੀ ਇਹ ਵੀ ਕਿਹਾ ਸੀ ਕਿ ਫਰਾਂਸਿਸ ਕ੍ਰਿਕ ਅਤੇ ਮੈਂ ਸਦੀ ਦੀ ਸਭ ਤੋਂ ਵੱਡੀ ਖੋਜ ਕੀਤੀ ਹੈ। ਉਸਨੇ ਬਾਅਦ ਵਿੱਚ ਇਹ ਵੀ ਲਿਖਿਆ ਸੀ ਕਿ ਅਸੀਂ ਵਿਗਿਆਨ ਅਤੇ ਸਮਾਜ ਤੇ ਡਬਲ ਹੈਲਿਕਸ ਦੇ ਵਿਸਫੋਟਕ ਪ੍ਰਭਾਵ ਦੀ ਕਲਪਨਾ ਨਹੀਂ ਕਰ ਸਕਦੇ ਸੀ। ਸੋ ਇਹ ਇੱਕ ਇਹੋ ਜਿਹੀ ਖੋਜ ਸੀ ਜਿਸ ਨੇ ਬਹੁਤ ਵੱਡਾ ਬਦਲਾਅ ਲੈ ਕੇ ਆਂਦਾ ਸੀ ਔਰ ਦਹਾਕਿਆਂ ਤੱਕ ਇਹਨਾਂ ਦਾ ਪ੍ਰਭਾਵ ਜਿਹੜਾ ਹੈ ਉਹ ਬਣਿਆ ਰਿਹਾ। ਲੇਕਿਨ ਜਦੋਂ ਅਖੀਰਲੇ ਸਮੇਂ ਦੇ ਵਿੱਚ ਅਸੀਂ ਵਿਵਾਦਪੂਰਨ ਸਥਿਤੀ ਦੀ ਗੱਲ ਕਰਦੇ ਹਾਂ ਤਾਂ ਵਿਵਾਦਾਂ ਦਾ ਸਾਹਮਣਾ ਉਹਨਾਂ ਨੂੰ ਜ਼ਰੂਰ ਤੇ ਜ਼ਰੂਰ ਕਰਨਾ ਪਿਆ, ਲੇਕਿਨ ਉਹਨਾਂ ਦੀ ਕੀਤੀ ਹੋਈ ਇਹ ਖੋਜ ਸਦੀਆਂ ਸਦੀਆਂ ਤੱਕ ਯਾਦ ਰਹੇਗੀ।